ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦਾ? ਮੇਰੇ ਇੱਕ ਨਵੇਂ vlog 'ਚ ਤੁਹਾਡੇ ਸਾਰਿਆਂ ਦਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਸਾਰੇ ਆਏ ਹਾਂ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਕਰਨ, ਜੋ ਕਿ ਅੰਮ੍ਰਿਤਸਰ ਤੋਂ ਤਕਰੀਬਨ 20 ਕਿਲੋਮੀਟਰ ਦੀ ਦੂਰੀ ਤੇ ਝਬਾਲ ਅੰਮ੍ਰਿਤਸਰ ਰੋਡ ਦੇ ਉੱਤੇ ਪੈਂਦਾ ਵਾ। ਤੇ ਹੁਣ ਜੋੜੇ ਜਮ੍ਹਾਂ ਕਰਾ ਕੇ ਅਸੀਂ ਹੱਥ ਪੈਰ ਸੁੱਚੇ ਕਰਕੇ ਚੱਲੇ ਹਾਂ ਮੱਥਾ ਟੇਕਣ ਅੰਦਰ। ਹੁਣ ਅਸੀਂ ਅੰਦਰ ਆਣ ਕੇ ਤੇ ਸਭ ਤੋਂ ਪਹਿਲਾਂ ਜਾਵਾਂਗੇ ਸਰੋਵਰ ਵਾਲੀ ਸਾਈਡ 'ਚ, ਪਹਿਲਾਂ ਪੰਜ ਇਸ਼ਨਾਨਾ ਕਰਾਂਗੇ, ਉਸ ਤੋਂ ਬਾਅਦ 'ਚ ਫਿਰ ਦਰਬਾਰ 'ਚ ਜਾਵਾਂਗੇ ਮੱਥਾ ਟੇਕਣ। ਅੰਦਰ ਵੜ ਕੇ ਵੇਖੋ, ਮਨ ਪੂਰਾ ਖੁਸ਼ ਹੋ ਗਿਆ, ਕਿੰਨੀ ਸੰਗਤ ਆਈ ਹੋਈ ਆ। ਵੈਸੇ ਤਾਂ ਸੰਗਰਾਂਦ ਵਾਲੇ ਦਿਨ ਬਾਬਾ ਬੁੱਢਾ ਸਾਹਿਬ ਜੀ ਤੇ ਬਹੁਤ ਜ਼ਿਆਦਾ ਸ਼ਰਧਾਲੂ ਆਉਂਦੇ ਨੇ ਦੂਰਾਂ ਨੇੜਿਆਂ ਤੋਂ, ਉਦਣ ਇਕੱਠ ਬਹੁਤ ਜ਼ਿਆਦਾ ਹੁੰਦਾ ਵਾ। ਅੱਜ ਐਤਵਾਰ ਦਾ ਦਿਨ ਸੀ, ਪਰ ਫਿਰ ਵੀ ਵੇਖੋ ਕਿੰਨੀ ਸੰਗਤ ਆਈ ਹੋਈ ਆ। ਸਰੋਵਰ ਵਾਲੀ ਸਾਈਡ ਤੇ ਆਏ ਤੇ ਵੇਖੋ ਬਜ਼ੁਰਗ ਵੀ, ਬੱਚੇ ਵੀ, ਹੈ ਨਾ, ਜਵਾਨ ਵੀ, ਸਾਰੇ ਹੀ ਕਿੱਡਾ ਸੋਹਣਾ ਆ ਮੱਥਾ ਟੇਕਣ ਵਾਸਤੇ ਆਏ ਹੋਏ ਆ, ਪੰਜ ਇਸ਼ਨਾਨਾ ਕਰਨ ਡਏ ਆ। ਤੇ ਸਾਰਿਆਂ ਦੇ ਚਿਹਰੇ ਐ ਖਿੜੇ ਹੋਏ, ਸਾਰੇ ਵੇਖੋ ਕਿੱਡੇ ਖੁਸ਼ ਆ। ਮਤਲਬ ਗੁਰਦੁਆਰਾ ਇਹੋ ਜਿਹੀ ਜਗ੍ਹਾ ਜਾਂ ਮੰਦਿਰ ਬੋਲੋ, ਗੁਰਦੁਆਰਾ ਬੋਲੋ, ਜਿੱਥੇ ਆਣ ਕੇ ਕਿ ਬੰਦੇ ਦੀ ਰੂਹ ਬਿਲਕੁਲ ਖੁਸ਼ ਹੋ ਜਾਂਦੀ ਆ। ਤੇ ਆ ਵੇਖੋ ਰੰਗ ਬਿਰੰਗੇ ਮੱਛੀਆਂ ਤੈਰਨ ਡਈਆਂ ਵਾ, ਹੈ ਨਾ। ਤੇ ਅਸਮਾਨ ਦੇ ਵਿੱਚ ਆ ਵੇਖੋ ਕਿੱਡੇ ਸੋਹਣੇ ਪੰਛੀ ਉੱਡਦੇ ਪਏ ਆ। ਤੇ ਕੁੱਲ ਮਿਲਾ ਕੇ, ਹੈ ਨਾ, ਪੰਛੀ ਕਹਿ ਲਓ, ਮੱਛੀਆਂ ਕਹਿ ਲਓ, ਇਨਸਾਨ ਕਹਿ ਲਓ, ਹੈ ਨਾ, ਸਾਰੇ ਹੀ ਵੇਖੋ ਕਿੱਡੇ ਖੁਸ਼ ਨਜ਼ਰ ਆਉਣ ਡਏ ਆ। ਤੇ ਅਚਾਨਕ ਫਿਰ ਮੇਰੀ ਨਿਗਾਹ ਪਈ ਸਾਹਮਣੇ ਨਾ ਗੁਲਾਬ ਦੇ ਬੜੇ ਸੋਹਣੇ ਸੋਹਣੇ ਫੁੱਲ ਖਿੜੇ ਹੋਏ ਸੀਗੇ। ਆ ਵੇਖੋ ਲਾਲ ਗੁਲਾਬ ਦੇ ਫੁੱਲ ਖਿੜੇ ਹੋਏ ਤੇ ਬੜੇ ਵਧੀਆ ਲੱਗਣ ਡਏ ਸੀਗੇ। ਮੈਂ ਕਿਹਾ ਤੁਹਾਨੂੰ ਵੀ ਵਿਖਾਵਾਂ। ਤੇ ਇਸ ਤਰ੍ਹਾਂ ਦਾ ਖੁਸ਼ਨੁਮਾ ਮਾਹੌਲ ਵੇਖ ਕੇ ਤੇ ਵਾਕਈ ਮਨ ਖੁਸ਼ ਹੋ ਜਾਂਦਾ ਵਾ। ਸਾਹਮਣੇ ਆ ਪਿੰਕ ਗੁਲਾਬ ਦੇ ਫੁੱਲ ਖਿੜੇ ਹੋਏ ਸੀਗੇ। ਤੇ ਚਲੋ ਹੁਣ ਫਿਰ ਚੱਲਦੇ ਹਾਂ ਅੰਦਰ ਆਪਾਂ ਮੱਥਾ ਟੇਕਣ। ਪੰਜ ਇਸ਼ਨਾਨਾ ਅਸੀਂ ਕਰ ਲਿਆ ਵਾ, ਹੈ ਨਾ। ਤੇ ਅੰਦਰ ਜਾਣ ਲੱਗਿਆ ਤੇ ਸੱਜੇ ਪਾਸੇ ਨਿਗਾਹ ਮਾਰੀ ਤੇ ਵੇਖੋ ਗਮਲਿਆਂ ਦੇ ਵਿੱਚ ਕਿੱਡੇ ਸੋਹਣੇ ਸੋਹਣੇ ਫੁੱਲ ਲੱਗੇ ਹੋਏ ਆ। ਗੇਂਦੇ ਦੇ ਦੋ ਤਿੰਨ ਤਰ੍ਹਾਂ ਦੇ ਕਲਰ ਮੈਨੂੰ ਵੇਖਣ ਨੂੰ ਮਿਲੇ। ਹੋਰ ਵੀ ਬੜੇ ਤਰ੍ਹਾਂ ਦੇ ਫੁੱਲ ਸੀ ਜਿਨ੍ਹਾਂ ਦੇ ਨਾਮ ਸ਼ਾਇਦ ਮੈਨੂੰ ਨਹੀਂ ਪਤਾ। ਤੇ ਚਲੋ ਹੁਣ ਚੱਲਦੇ ਅੰਦਰ ਮੱਥਾ ਟੇਕਣ ਵਾਸਤੇ। ਤੇ ਵੈਸੇ ਤਾਂ ਅੱਜ ਉਨੀ ਜ਼ਿਆਦਾ ਭੀੜ ਨਹੀਂ ਹੈਗੀ, ਭੀੜ ਜ਼ਿਆਦਾ ਹੁੰਦੀ ਸੰਗਰਾਂਦ ਵਾਲੇ ਦਿਨ। ਉਦਣ ਫਿਰ ਨਾ ਦੂਰਾਂ ਨੇੜਿਆਂ ਤੋਂ ਸੰਗਤ ਆਉਂਦੀ ਮੱਥਾ ਟੇਕਣ ਵਾਸਤੇ, ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਵੀ ਆਉਂਦੇ ਆ ਤੇ ਉਦਣ ਇਕੱਠ ਬਹੁਤ ਹੁੰਦਾ ਵਾ। ਤੇ ਫਿਰ ਉਦਣ ਇੰਨੀ ਆਸਾਨੀ ਨਾਲ ਮੱਥਾ ਨਹੀਂ ਟੇਕਿਆ ਜਾਂਦਾ। ਉਦਣ ਤੇ ਫਿਰ ਵਾਰੀ ਸਿੰਦੇ ਲੰਘਾਉਂਦੇ ਆ, ਬਾਂਸ ਲਾਇਆ ਹੁੰਦਾ ਵਾ ਤੇ ਫਿਰ ਥੋੜ੍ਹੇ ਥੋੜ੍ਹੇ ਕਰਕੇ ਸ਼ਰਧਾਲੂਆਂ ਨੂੰ ਅੰਦਰ ਜਾਣ ਦਿੰਦੇ ਮੱਥਾ ਟੇਕਣ ਵਾਸਤੇ। ਤੇ ਅੰਦਰ ਵੜਦਿਆਂ ਸਭ ਤੋਂ ਪਹਿਲਾਂ ਨਜ਼ਰ ਪਈ ਆ ਝੂਮਰ ਦੇ ਉੱਤੇ, ਜੋ ਬੜਾ ਸੋਹਣਾ ਲੱਗਣ ਡਿਆ ਸੀਗਾ। ਤੇ ਫਿਰ ਅਸੀਂ ਆ ਵੇਖੋ ਹੁਣ ਅੰਦਰ ਆ ਗਏ ਮੱਥਾ ਟੇਕਣ ਨੂੰ। ਤੇ ਇਹਨੂੰ ਨਾ ਬੀੜ ਬਾਬਾ ਬੁੱਢਾ ਸਾਹਿਬ ਜੀ ਕਿਹਾ ਜਾਂਦਾ ਵਾ। ਬੀੜ ਦਾ ਮਤਲਬ ਹੁੰਦਾ ਵਾ ਵੀ ਜਿਸ ਤਰ੍ਹਾਂ ਕੋਈ ਰਿਜ਼ਰਵ ਜੰਗਲ ਹੋਵੇ, ਜੋ ਕਿ ਜਾਨਵਰਾਂ ਦੇ ਚਰਨ ਵਾਸਤੇ ਬਣਿਆ ਹੋਵੇ, ਹੈ ਨਾ। ਤੇ ਕਹਿੰਦੇ ਵੀ ਆਹ ਜਿਹੜਾ ਜੰਗਲ ਆ ਨਾ, ਆਹ ਜਿਹੜਾ ਫੋਰੈਸਟ ਸੀਗਾ, ਇਹ ਗੁਰੂ ਅਰਜਨ ਦੇਵ ਜੀ ਨੂੰ ਪੱਟੀ ਦੇ ਕਿਸੇ ਚੌਧਰੀ ਨੇ ਭੇਟਾ ਸਰੂਪ ਦਿੱਤਾ ਸੀਗਾ। ਤੇ ਬਾਬਾ ਬੁੱਢਾ ਸਾਹਿਬ ਜੀ ਨੇ ਆਪਣੇ ਜੀਵਨ ਦੇ ਕਾਫੀ ਸਾਲ ਇੱਥੇ ਬਤੀਤ ਕੀਤੇ। ਮਾਤਾ ਗੰਗਾ ਜੀ ਵੀ ਇੱਥੇ ਆਏ ਸੀਗੇ ਬਾਬੇ ਬੁੱਢੇ ਸਾਹਿਬ ਜੀ ਕੋਲ ਪੁੱਤਰ ਦੀ ਦਾਤ ਵਾਸਤੇ।
ਤੇ ਭੇਟਾ ਸਰੂਪ ਮਿੱਸੇ ਪ੍ਰਸ਼ਾਦੇ ਅਤੇ ਪਿਆਜ਼ ਲੈ ਕੇ ਆਏ ਸੀਗੇ। ਤੇ ਪਿਆਜ਼ ਨੂੰ ਭੰਨਦਿਆਂ ਹੋਇਆਂ ਬਾਬਾ ਜੀ ਨੇ ਕਿਹਾ ਸੀਗਾ ਕਿ ਜਿਸ ਤਰ੍ਹਾਂ ਮੈਂ ਆਪਣੇ ਹੱਥਾਂ ਦੇ ਨਾਲ ਇਸ ਪਿਆਜ਼ ਨੂੰ ਭੰਨਿਆ ਵਾ, ਉਸੇ ਤਰ੍ਹਾਂ ਤੁਹਾਡੇ ਘਰ ਇੱਕ ਬਹੁਤ ਵੱਡਾ ਯੋਧਾ ਪੈਦਾ ਹੋਏਗਾ, ਜੋ ਕਿ ਆਪਣੇ ਦੁਸ਼ਮਣਾਂ ਦੇ ਸਿਰ ਇਸੇ ਤਰ੍ਹਾਂ ਹੀ ਭੰਨੇਗਾ। ਗੁਰਵਾਕ ਸਿੱਧ ਹੋਇਆ ਤੇ ਮਾਤਾ ਗੰਗਾ ਜੀ ਦੇ ਘਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਆਗਮਨ ਹੋਇਆ। ਸੋ ਇਹੋ ਬਾਬਾ ਬੁੱਢਾ ਸਾਹਿਬ ਜੀ ਨੂੰ ਪੁੱਤਰਾਂ ਦੇ ਦਾਨੀ ਕਿਹਾ ਜਾਂਦਾ ਵਾ। ਤਾਂ ਅੱਜ ਵੀ ਜਿਨ੍ਹਾਂ ਦੀ ਝੋਲੀ ਭਰਦੀ ਆ ਤੇ ਉਹ ਫਿਰ ਖੁਸ਼ੀ ਦੇ ਨਾਲ ਭੇਟਾ ਸਰੂਪ ਮਿੱਸੇ ਪ੍ਰਸ਼ਾਦੇ ਲੈ ਕੇ ਆਉਂਦੇ ਆ। ਤੇ ਜਦੋਂ ਵੀ ਅਸੀਂ ਬਾਬੇ ਬੁੱਢੇ ਸਾਹਿਬ ਆਈਏ, ਅਸੀਂ ਮਿੱਸੇ ਪ੍ਰਸ਼ਾਦੇ ਲੈਣੇ ਬਿਲਕੁਲ ਨਹੀਂ ਭੁੱਲਦੇ। ਬਾਹਰ ਨਿਕਲ ਕੇ ਮੇਰੀ ਨਜ਼ਰ ਆਹ ਬੋਰਡ ਦੇ ਉੱਤੇ ਪਈ ਸੀ, ਜਿਹਦੇ ਉੱਤੇ ਪੂਰਾ ਗੁਰੂ ਇਤਿਹਾਸ ਲਿਖਿਆ ਹੋਇਆ ਸੀਗਾ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਇੱਕ ਪਾਸੇ ਆ ਪੌੜੀ ਜਿਹੀ ਲੱਗੀ ਹੋਈ ਸੀਗੀ, ਹੈ ਨਾ, ਕੰਸਟਰਕਸ਼ਨ ਦਾ ਕੰਮ ਚੱਲਣ ਡਿਆ ਸੀ। ਦਿਨੋਂ ਦਿਨ ਗੁਰਦੁਆਰੇ ਨੂੰ ਹੋਰ ਜ਼ਿਆਦਾ ਸੋਹਣਾ ਬਣਾਇਆ ਜਾਣ ਡਿਆ ਵਾ ਤੇ ਗੁਰਦੁਆਰੇ ਦੀ ਸੁੰਦਰਤਾ ਵੀ ਨਿਖਰਦੀ ਜਾਣ ਡਈ ਆ। ਫਿਰ ਅਸੀਂ ਦਰਸ਼ਨ ਕੀਤੇ ਨਿਸ਼ਾਨ ਸਾਹਿਬ ਜੀ ਦੇ ਤੇ ਆ ਗਏ ਪ੍ਰਸ਼ਾਦ ਲੈਣ। ਹੁਣ ਪ੍ਰਸ਼ਾਦ ਦੇ ਨਾ ਇੱਥੇ ਦੋ ਕਾਊਂਟਰ ਬਣਾਤੇ ਆ, ਪਹਿਲੋਂ ਇੱਕੋ ਕਾਊਂਟਰ ਸੀਗਾ, ਦੋ ਕਾਊਂਟਰ ਬਣਾਤੇ, ਸਗੋਂ ਵਧੀਆ ਹੋਇਆ ਹੈ ਨਾ। ਜਦੋਂ ਫਿਰ ਸੰਗਰਾਂਦ ਵਾਲੇ ਦਿਨ ਇਸ ਤਰ੍ਹਾਂ ਰਸ਼ ਬਹੁਤ ਪੈਂਦਾ ਵਾ ਤੇ ਫਿਰ ਸੰਗਤਾਂ ਨੂੰ ਮੁਸ਼ਕਿਲ ਨਹੀਂ ਆਉਂਦੀ ਹੈ ਨਾ, ਫਿਰ ਜ਼ਿਆਦਾ ਲਾਈਨ 'ਚ ਖਲੋਣਾ ਨਹੀਂ ਪੈਂਦਾ ਤੇ ਝਟ ਝਟ ਪ੍ਰਸ਼ਾਦ ਮਿਲ ਜਾਂਦਾ ਵਾ। ਫਿਰ ਅਸੀਂ ਆ ਗਏ ਇੱਧਰ ਮਿੱਸੇ ਪ੍ਰਸ਼ਾਦੇ ਲੈਣ। ਤੇ ਵੈਸੇ ਤੇ ਮਿੱਸੇ ਪ੍ਰਸ਼ਾਦੇ ਸੰਗਰਾਂਦ ਵਾਲੇ ਦਿਨ ਇੱਥੇ ਤੁਹਾਨੂੰ ਪਤਾ ਬਹੁਤ ਲੰਬੀ ਲਾਈਨ ਲੱਗਦੀ, ਪਰ ਅੱਜ ਖਾਲੀ ਸੀਗਾ ਤਾਂ ਅਸੀਂ ਲੈ ਕੇ ਫਿਰ ਛਕ ਕੇ ਫਿਰ ਆ ਗਏ ਗੁਰੂ ਦੇ ਲੰਗਰ ਵੱਲੇ। ਤੇ ਮੈਂ ਕਿਹਾ ਚਲੋ ਜਾਂਦੇ ਹੋਏ ਪ੍ਰਸ਼ਾਦਾ ਵੀ ਛਕ ਜਾਈਏ, ਕਿਉਂਕਿ ਗੁਰੂ ਘਰ ਆਈਏ ਤੇ ਪ੍ਰਸ਼ਾਦਾ ਤੇ ਜ਼ਰੂਰ ਛਕਣਾ ਚਾਹੀਦਾ ਵਾ। ਤੇ ਫਿਰ ਖੱਬੇ ਪਾਸੇ ਵੇਖਿਆ ਤੇ ਬੋਰੀਆਂ ਦੇ ਢੇਰ ਲੱਗੇ ਹੋਏ ਸੀਗੇ, ਹੈ ਨਾ। ਵੇਖੋ ਸੰਗਤਾਂ ਨੇ ਕਿੰਨਾ ਚੜ੍ਹਾਵਾ, ਹੈ ਨਾ, ਚੜ੍ਹਾਉਂਦੀਆਂ ਨੇ, ਕਣਕ, ਫਿਰ ਚੌਲ ਇਤਿਆਦਿ, ਹੈ ਨਾ। ਫਿਰ ਅਸੀਂ ਆਪੋ ਆਪਣੀਆਂ ਥਾਲੀਆਂ ਲੈ ਕੇ ਆ ਗਏ ਲੰਗਰ ਛਕਣ ਵਾਸਤੇ ਤੇ ਬਹੁਤਾ ਹੀ ਸਵਾਦ ਲੰਗਰ ਸੀਗਾ।
ਗੁਰੂ ਘਰ ਤੁਹਾਨੂੰ ਪਤਾ ਵੈਸੇ ਵੀ ਹੈ ਨਾ, ਕੋਈ ਵੀ ਚੀਜ਼ ਹੈ ਉਹਦਾ ਸਵਾਦ ਦੂਣਾ ਤੀਣਾ ਵੱਧ ਜਾਂਦਾ ਵਾ। ਤੇ ਸੋ ਹੀ ਅਸੀਂ ਲੰਗਰ ਖਾ ਕੇ ਫਿਰ ਅਸੀਂ ਬਾਹਰ ਆ ਗਏ ਤੇ ਇੱਥੇ ਚਾਹ ਦਾ ਲੰਗਰ ਲੱਗਿਆ ਸੀਗਾ, ਉਹ ਵੀ ਅਸੀਂ ਛਕਿਆ। ਤੇ ਤੁਹਾਨੂੰ ਇਹ ਮੇਰਾ vlog ਕਿਹੋ ਜਿਹਾ ਲੱਗਿਆ ਜ਼ਰੂਰ ਦੱਸਣਾ। ਜੇ ਤੁਹਾਨੂੰ ਪਸੰਦ ਆਇਆ ਹੋਵੇ ਤੇ ਪਲੀਜ਼ ਇੱਕ ਲਾਈਕ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚੰਗਾ ਜੀ, ਮਿਲਦੇ ਆ ਫਿਰ ਇੱਕ ਨਵੇਂ vlog 'ਚ ਤੁਹਾਡੇ ਸਾਰਿਆਂ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।